Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਰੈਸਪੀ ਚਟਨੀ ਦੀ। ਸਰਦੀ ਹੋਵੇ, ਗਰਮੀ ਹੋਵੇ, ਚਟਨੀ ਖਾਣੀ ਹਰ ਮੌਸਮ ਦੇ ਵਿੱਚ ਵਧੀਆ ਲੱਗਦੀ ਹੈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਚਟਨੀ ਬਣਾਵਾਂਗੇ ਜੀ ਅਮਰੂਦ ਦੀ। ਅਮਰੂਦ ਦੀ ਚਟਨੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗੀ ਤੇ ਇਹ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ। ਸਪੈਸ਼ਲ ਇਹਨੂੰ ਸਾਦੀ ਪਰੌਂਠੀ ਦੇ ਨਾਲ ਖਾਧਾ ਜਾਂਦਾ। ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਇਹਨੂੰ ਬਣਾ ਕੇ ਖਾ ਸਕਦੇ ਹੋ। ਤੇ ਚਟਨੀ ਬਣਾਉਣ ਵਾਸਤੇ ਆਪਾਂ ਇੱਥੇ ਲੈ ਲਿਆ ਜੀ ਪੱਕਿਆ ਹੋਇਆ ਇੱਕ ਲੈ ਲਿਆ ਅਮਰੂਦ ਤੇ 5 ਤੋਂ 6 ਆਪਾਂ ਲਈਆਂ ਨੇ ਸੁੱਕੀਆਂ ਲਾਲ ਮਿਰਚਾਂ। ਇਹਨਾਂ ਨੂੰ ਆਪਾਂ 10 ਮਿੰਟ ਪਹਿਲਾਂ ਪਾਣੀ 'ਚ ਭਿਓ ਕੇ ਰੱਖ ਲਿਆ ਸੀ। ਤੇ ਨਾਲ ਹੀ ਆਪਾਂ ਲਿਆ ਜੀ ਇੱਥੇ ਚਟਨੀ 'ਚ ਪਾਉਣ ਵਾਸਤੇ ਕਾਲਾ ਲੂਣ। ਕਾਲੇ ਲੂਣ ਦਾ ਜਿਹੜਾ ਟੇਸਟ ਆ ਚਟਨੀ ਵਿੱਚ ਬਹੁਤ ਹੀ ਵਧੀਆ ਆਉਂਦਾ। ਤੇ ਇੱਕ ਛੋਟਾ ਜਿਹਾ ਟੁਕੜਾ ਲਿਆ ਜੀ ਆਪਾਂ ਅਦਰਕ ਦਾ। ਅਦਰਕ ਤੁਸੀਂ ਜ਼ਰੂਰ ਪਾਇਓ ਚਟਨੀ ਦੇ ਵਿੱਚ। ਤੇ ਨਾਲ ਹੀ ਆਪਾਂ ਅੱਧਾ ਚਮਚ ਲਿਆ ਜੀ ਅਮਚੂਰ ਪਾਊਡਰ ਤੇ ਥੋੜਾ ਜਿਹਾ ਲਿਆ ਆਪਾਂ ਫਰੈਸ਼ ਹਰਾ ਧਨੀਆ। ਤੇ ਸਭ ਤੋਂ ਪਹਿਲਾਂ ਆਪਾਂ ਧਨੀਏ ਨੂੰ ਤੇ ਮਿਰਚਾਂ ਜਿਹੜੀਆਂ ਆਪਾਂ ਲਈਆਂ, ਇਹਨਾਂ ਦੀ ਆਪਾਂ ਕੁੱਟ ਕੇ ਇਹਨਾਂ ਨੂੰ ਕਰ ਲੈਂਦੇ ਹਾਂ ਜੀ ਤਿਆਰ। ਤੇ ਸਭ ਤੋਂ ਪਹਿਲਾਂ ਆਪਾਂ ਪਾ ਲੈਂਦੇ ਹਾਂ ਜੀ ਅਦਰਕ ਤੇ ਨਾਲ ਹੀ ਆਪਾਂ ਲੈ ਲਾਂਗੇ ਹਰਾ ਧਨੀਆ। ਇਹਦੀ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਾਂਗੇ। ਧਨੀਆ ਤੁਸੀਂ ਚਾਹੋ ਤੇ ਸਕਿੱਪ ਵੀ ਕਰ ਸਕਦੇ ਹੋ, ਪਰ ਧਨੀਏ ਦੇ ਵਿੱਚ ਜਿਹੜਾ ਧਨੀਏ ਦਾ ਟੇਸਟ ਜਿਹੜਾ ਅਮਰੂਦ ਦੀ ਚਟਨੀ ਵਿੱਚ ਬਹੁਤ ਵਧੀਆ ਆਉਂਦਾ, ਕਿਉਂਕਿ ਜਦੋਂ ਵੀ ਆਪਾਂ ਚਾਟ ਬਣਾਈਦਾ ਤੇ ਜ਼ਿਆਦਾਤਰ ਧਨੀਆ ਵੀ ਪਾਈਦਾ ਚਟਨੀ ਚਾਟ ਦੇ ਵਿੱਚ, ਅਮਰੂਦ ਦੇ ਚਾਟ ਵਿੱਚ। ਤੇ ਇਹਨੂੰ ਧਨੀਏ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਧਨੀਏ ਦੀ ਕਟਿੰਗ ਆਪਾਂ ਕਰ ਲਈ ਹੈ ਤੇ ਹੁਣ ਆਪਾਂ ਲੈ ਲੈਂਦੇ ਹਾਂ ਜੀ ਹਰੀਆਂ ਮਿਰਚਾਂ, ਲਾਲ ਸਾਬਤ ਮਿਰਚਾਂ। ਹਰੀਆਂ ਮਿਰਚਾਂ ਵੀ ਤੁਸੀਂ ਪਾ ਸਕਦੇ ਹੋ, ਪਰ ਜਿਹੜਾ ਲਾਲ ਸੁੱਕੀਆਂ ਮਿਰਚਾਂ ਦਾ ਟੇਸਟ ਆ ਇਹ ਬਹੁਤ ਵਧੀਆ ਆਉਂਦਾ ਇਹਦੇ ਵਿੱਚ। ਤੇ ਹੁਣ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਬਰੀਕ ਬਰੀਕ ਕੁੱਟ ਲੈਂਦੇ ਹਾਂ। ਧਨੀਆ ਤੇ ਲਾਲ ਮਿਰਚਾਂ ਨੂੰ ਆਪਾਂ ਬਿਲਕੁਲ ਕੁੱਟ ਲਿਆ ਬਰੀਕ ਬਰੀਕ। ਤੇ ਹੁਣ ਆਪਾਂ ਇਹਨਾਂ ਦੀ ਕੱਟ ਲੈਂਦੇ ਹਾਂ, ਕਟਿੰਗ ਕਰ ਲੈਂਦੇ ਹਾਂ ਅਮਰੂਦ ਦੀ। ਅਮਰੂਦ ਕੱਟ ਲਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਵੀ ਕੁੱਟ ਲੈਂਦੇ ਹਾਂ। ਅੱਧਾ ਚਮਚ ਆਪਾਂ ਇੱਥੇ ਆਮਚੂਰ ਦਾ ਲਿਆ, ਇਹਨੂੰ ਵੀ ਆਪਾਂ ਵਿੱਚ ਪਾ ਦਿੰਦੇ ਹਾਂ।
ਤੁਸੀਂ ਇਸ ਚਟਨੀ ਵਿੱਚ ਪਿਆਜ਼ ਵੀ ਪਾ ਸਕਦੇ ਹੋ, ਪਰ ਆਪਾਂ ਪਿਆਜ਼ ਨਹੀਂ ਪਾਏ ਕਿਉਂਕਿ ਪਿਆਜ਼ ਆ ਜਿਹੜਾ ਟੇਸਟ ਆ ਜਿਹੜਾ ਗਰਮੀਆਂ ਵਿੱਚ ਚਟਨੀ ਬਣਾਓ ਤੇ ਜ਼ਿਆਦਾ ਵਧੀਆ ਲੱਗਦਾ। ਆਪਾਂ ਸਿਰਫ ਅਮਰੂਦ ਤੇ ਹਰਾ ਧਨੀਆ ਪਾ ਕੇ ਚਟਨੀ ਜਿਹੜੀ ਆਪਾਂ ਬਣਾਵਾਂਗੇ। ਤੇ ਹੁਣ ਆਪਾਂ ਚਟਨੀ ਨੂੰ ਕੁੱਟ ਲਿਆ ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਸਵਾਦ ਦੇ ਹਿਸਾਬ ਨਾਲ ਕਾਲਾ ਲੂਣ। ਤੁਸੀਂ ਆਪਣੀ ਲੋੜ ਦੇ ਹਿਸਾਬ, ਜੇ ਤੁਹਾਨੂੰ ਤਿੱਖਾ ਪਸੰਦ ਆ ਲੂਣ ਖਾਣਾ ਤੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਆਪਾਂ ਅੰਦਾਜ਼ੇ ਨਾਲ ਅੱਧਾ ਕੁ ਚਮਚਾ ਪਾ ਦਾਂਗੇ ਲੂਣ ਦਾ। ਤੇ ਹੁਣ ਆਪਾਂ ਲੂਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਤੇ ਲਓ ਜੀ, ਲੂਣ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਚਟਨੀ ਦੇ ਵਿੱਚ ਤੇ ਚਟਨੀ ਆਪਣੀ ਬਹੁਤ ਵਧੀਆ ਬਣੀ ਆ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਜੀ ਇੱਕ ਕੌਲੀ ਦੇ ਵਿੱਚ। ਬਹੁਤ ਵਧੀਆ ਚਟਨੀ ਬਣੀ ਹੈ। ਤੇ ਲਓ ਜੀ, ਚਟਨੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਜੇ। ਤੁਸੀਂ ਇਹਨੂੰ ਸਾਦੀ ਪਰੌਂਠੀ ਦੇ ਨਾਲ ਖਾਓ, ਚਾਹੇ ਚੌਲਾਂ ਨਾਲ ਖਾਓ, ਕਿਸੇ ਵੀ ਦਾਲ ਸਬਜ਼ੀ ਦੇ ਨਾਲ ਤੁਸੀਂ ਖਾ ਕੇ ਚਟਨੀ ਨੂੰ ਤੇ ਆਪਣੇ ਖਾਣੇ ਦਾ ਸਵਾਦ ਵਧਾ ਸਕਦੇ ਹੋ। ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।